ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਤੇ ਮੈਂ ਹਰਦੀਪ ਸਿੰਘ ਨੂੰ ਤੁਹਾਨੂੰ ਜਾਣਕਾਰੀ ਦੇ ਦਈਏ, ਆਦਰਸ਼ ਸਕੂਲ ਪਬਲਿਕ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਬੱਚਿਆਂ ਵੱਲੋਂ ਉਤਸ਼ਾਹ, ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਕੀ ਕਹਿਣਾ ਬੱਚਿਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਆਦਰਸ਼ ਸਕੂਲ ਦੀ ਵਿਦਿਆਰਥਣ ਹਾਂ। ਅੱਜ ਦਾ ਪ੍ਰੋਗਰਾਮ ਜੀ ਬਹੁਤ ਵਧੀਆ ਰਿਹਾ। ਅਸੀਂ ਸਾਡੇ ਸਕੂਲ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਵਾਸਤੇ, ਲੜਕੀਆਂ ਵਾਸਤੇ ਇਹ ਪ੍ਰੋਗਰਾਮ ਕਰਵਾਇਆ। ਅੱਜ ਅਸੀਂ ਬਹੁਤ ਇੰਜੋਏ ਕਰਿਆ, ਬੋਲੀਆਂ ਪਾਈਆਂ ਗਈਆਂ, ਪੰਜਾਬੀ ਸੱਭਿਆਚਾਰ ਨੂੰ ਵੀ ਯਾਦ ਕਰਦੇ ਹਾਂ। ਅਸੀਂ ਬਹੁਤ ਜ਼ਿਆਦਾ ਇੰਜੋਏ ਕਰਿਆ ਜੀ। ਹਾਂਜੀ, ਬਿਲਕੁਲ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋ ਗਈਆਂ ਇਕੱਠੀਆਂ।
ਬੱਲੇ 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 ਬੱਲੇ
ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਕਿਵੇਂ ਦੇਖਦੇ ਹੋ ਬੱਚੇ, ਸਕੂਲਾਂ ਦੇ ਵਿੱਚ ਪੜ੍ਹਾਈ ਨੂੰ ਲੈ ਕੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਨੇ ਤੇ ਪੰਜਾਬੀ ਸੱਭਿਆਚਾਰ ਨਾਲ ਜਿਹੜਾ ਜੋੜਿਆ ਜਾ ਰਿਹਾ?
ਇਹ ਤਾਂ ਜੀ ਦੇਖੋ, ਹੁਣ ਸਭ ਸਕੂਲਾਂ ਵਿੱਚ ਕਰਵਾਏ ਜਾਂਦੇ ਨੇ, ਪਰ ਅਸੀਂ ਸਾਡੇ ਸਕੂਲ ਦੇ ਜਿਹੜੇ ਸਾਡੇ ਅਧਿਆਪਕ ਨੇ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਖਾਸ ਕਰਕੇ ਅਸੀਂ ਰਮਨ ਸ਼ਰਮਾ ਮੈਮ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹ ਇਸ ਪ੍ਰੋਗਰਾਮ ਨੂੰ, ਉਹਨਾਂ ਨੇ ਇਹ ਪ੍ਰੋਗਰਾਮ ਕਰਵਾਇਆ ਅਤੇ ਸਾਨੂੰ ਵੀ ਮੌਕਾ ਦਿੱਤਾ ਲੱਗਣ ਦਾ। ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਤਾਂ ਯਾਦ ਆਇਆ ਆਪਣਾ ਪੁਰਾਣਾ ਸੱਭਿਆਚਾਰ? ਤੁਸੀਂ ਪੰਜਾਬੀ ਡਰੈਸ ਵੀ ਜਿਹੜੀ ਪਾਈ ਹੋਈ ਹੈ।
ਹਾਂਜੀ ਹਾਂ, ਬਿਲਕੁਲ। ਸਾਨੂੰ ਆਪਣੀ ਦਾਦੀਆਂ ਨਾਨੀਆਂ ਦੀ ਯਾਦ ਆਈ। ਅਸੀਂ ਉਹਨਾਂ ਦੇ ਗਾਣਿਆਂ ਉੱਤੇ ਵੀ ਅਸੀਂ ਆਪਣਾ ਮਨੋਰੰਜਨ ਕੀਤਾ।
ਤਾਂ ਵਧੀਆ ਲੱਗਿਆ?
ਹਾਂਜੀ ਸਰ।
ਮੇਰਾ ਨਾਮ ਹਰਮਿੰਦਰ ਕੌਰ, ਮੈਂ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬਲਦ ਖੁਰਦ ਦੀ ਵਿਦਿਆਰਥਣ ਹਾਂ ਜੀ। ਸਾਨੂੰ ਤੀਆਂ ਦਾ ਪ੍ਰੋਗਰਾਮ ਨਾਲ ਬਹੁਤ ਵਧੀਆ ਲੱਗਿਆ, ਕਿਉਂਕਿ ਅੱਜ ਕੱਲ੍ਹ ਇਹ ਸਾਰਾ ਸੱਭਿਆਚਾਰ ਘਟਦਾ ਜਾ ਰਿਹਾ ਹੈਗਾ। ਮੈਂ ਧੰਨਵਾਦ ਕਰਦੀ ਹਾਂ ਸਾਡੇ ਸਕੂਲ ਦੇ ਟੀਚਰਸ ਦਾ, ਜਿਨ੍ਹਾਂ ਨੇ ਆਹ ਪ੍ਰੋਗਰਾਮ ਕਰਵਾਇਆ ਤੇ ਉਹਨੂੰ ਸੱਭਿਆਚਾਰ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ।
ਤਾਂ ਲੱਗਦਾ ਕਿਤੇ ਨਾ ਕਿਤੇ ਸੱਭਿਆਚਾਰ ਘਟਦਾ ਜਾ ਰਿਹਾ, ਤੁਸੀਂ ਪੰਜਾਬੀ ਪਹਿਰਾਵੇ ਦੇ ਵਿੱਚ ਹੋ।
ਹਾਂਜੀ, ਅੱਜ ਕੱਲ੍ਹ ਤਾਂ ਸਾਰੇ ਲੋਕ ਜੀਨਾਂ ਵਗੈਰਾ ਦੇ ਹੀ ਉਹ ਫੈਨ ਹੁੰਦੇ ਜਾ ਰਹੇ ਨੇਗੇ, ਘੱਗਰੇ ਵਗੈਰਾ ਤੇ ਇਹਨਾਂ ਨੂੰ ਪਤਾ ਹੀ ਨਹੀਂ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਪੰਜੇਬਾਂ ਬਾਰੇ ਨਹੀਂ ਪਤਾ ਲੱਗ ਰਿਹਾ।
ਤਾਂ ਲੱਗਦਾ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ?
ਹਾਂਜੀ, ਜ਼ਰੂਰ, ਇੱਦਾਂ ਦੇ ਪ੍ਰੋਗਰਾਮ ਹਰ ਸਾਲ ਹਰ ਵਾਰੀ ਹੋਣੇ ਚਾਹੀਦੇ ਨੇਗੇ, ਤਾਂ ਜੋ ਕਿ ਆਪਣਾ ਆਪਣਾ ਸੱਭਿਆਚਾਰ ਭੁੱਲ ਨਾ ਸਕੀਏ।
ਤਾਂ ਤੁਸੀਂ ਪਰਫਾਰਮੈਂਸ ਕੀਤੀ ਸੀ?
ਹਾਂਜੀ, ਅਸੀਂ ਪੰਜਾਬੀ ਗਿੱਧਾ ਕਰਿਆ ਸੀਗਾ। ਅਸੀਂ ਉਸ 'ਚ ਦਿਖਾਇਆ ਸੀਗਾ ਕਿ ਕਿਵੇਂ ਕੁੜੀ ਦਾ ਵਿਆਹ ਹੁੰਦਾ ਹੈ ਤੇ ਉਹਦੇ ਪਿਤਾ ਉਹਨੂੰ ਤੋਰਦੇ ਨੇਗੇ, ਉਹ ਦਿਖਾਇਆ ਸੀ ਅਸੀਂ।
ਤਾਂ ਵਧੀਆ ਲੱਗਿਆ?
ਹਾਂਜੀ, ਸਾਨੂੰ ਪੂਰਾ ਵਧੀਆ ਲੱਗਿਆ। ਮੈਂ thanks ਦੁਬਾਰਾ ਤੋਂ ਕਰਦੀ ਹਾਂ ਆਪਣੇ ਸਕੂਲ ਦੇ ਟੀਚਰਸ ਦਾ, ਜਿਨ੍ਹਾਂ ਨੇ ਆਹ ਸਾਰਾ ਸੱਭਿਆਚਾਰ ਕਰਵਾਇਆ, ਸਾਡੇ ਤੋਂ ਸੱਭਿਆਚਾਰ ਰਿਲੇਟਡ ਆਹ ਕਰਾਇਆ, ਫੰਕਸ਼ਨ ਕਰਵਾਇਆ।
ਨਾਮ ਰਬਨੂਰ ਗਿੱਲ ਹੈ ਜੀ, ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬਲਦ ਖੁਰਦ। ਮੈਨੂੰ ਬਹੁਤ ਵਧੀਆ ਲੱਗਿਆ ਜੀ। ਸਾਡੇ ਸਕੂਲ ਦੇ ਵਿੱਚ ਤੀਆਂ ਦਾ ਫੰਕਸ਼ਨ ਹੋਇਆ ਤੇ ਇੱਥੇ ਬਹੁਤ ਸਾਰੇ ਪਰਫਾਰਮੈਂਸ ਹੋਈਆਂ ਸੀ, ਭੰਗੜਾ, ਗਿੱਧਾ, ਵਿੱਚ ਹਰਿਆਣਵੀ ਡਾਂਸ। ਬੱਚਿਆਂ ਨੇ ਵੀ ਬਹੁਤ ਇੰਜੋਏ ਕੀਤਾ ਜੀ।
ਤੇ ਕਿਵੇਂ ਦੇਖਦੇ ਹੋ, ਲਗਾਤਾਰ ਅੱਜ ਕੱਲ੍ਹ ਸੱਭਿਆਚਾਰ ਘਟਦਾ ਜਾ ਰਿਹਾ, ਤਾਂ ਲੱਗਦਾ ਇੱਦਾਂ ਦੇ ਪ੍ਰੋਗਰਾਮਾਂ ਨਾਲ ਸੱਭਿਆਚਾਰ ਨਾਲ ਜੁੜਦਾ?
ਹਾਂਜੀ, ਇਹ ਫੰਕਸ਼ਨ ਦੇ ਦੌਰਾਨ ਸਾਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਗਿਆ।
ਤਾਂ ਜਿਹੜੇ ਬੱਚੇ ਸੀ ਉਹ ਪੰਜਾਬੀ ਸੂਟ ਸਾਰੇ ਪਾ ਕੇ ਆਏ?
ਹਾਂਜੀ, ਸਾਰਿਆਂ ਦੇ ਪੰਜਾਬੀ ਪਹਿਰਾਵਾ ਸੀ। ਸਾਰੇ ਫੰਕਸ਼ਨ ਦੇ ਦੌਰਾਨ ਸਾਰੇ ਪੰਜਾਬੀ ਸੀ।
ਤਾਂ ਵਧੀਆ ਲੱਗਿਆ ਪ੍ਰੋਗਰਾਮ?
ਹਾਂਜੀ, ਬਹੁਤ ਵਧੀਆ ਲੱਗਿਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਿੰਸੀਪਲ ਮੈਮ ਦਾ ਤੇ ਹੀਨਾ ਮੈਮ ਦਾ, ਜਿਨ੍ਹਾਂ ਨੇ ਪ੍ਰੋਗਰਾਮ ਨੂੰ ਸਟਾਰਟ ਕੀਤਾ ਸੀ।
ਤਾਂ ਵਧੀਆ ਸੀ ਪ੍ਰੋਗਰਾਮ?
ਹਾਂਜੀ।
ਲੱਗਦਾ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਹਾਂਜੀ, ਹੋਣੇ ਚਾਹੀਦੇ ਆ, ਤਾਂ ਜੋ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦਾ ਪਤਾ ਲੱਗੇ, ਇੰਜੋਇਮੈਂਟ ਵੀ ਹੁੰਦੀ ਹੈ।
Raman Sharma, incharge Adarsh Senior Secondary School, Bald Khurd. Function ਬਹੁਤ ਵਧੀਆ ਰਿਹਾ, ਬੱਚਿਆਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। ਬੱਚਿਆਂ ਨੂੰ ਬਹੁਤ ਜ਼ਿਆਦਾ ਕਿਉਰਿਓਸਿਟੀ ਸੀ ਕਿ ਇਹ ਫੰਕਸ਼ਨ, ਮਤਲਬ ਕਿ ਕੁੜੀਆਂ ਨੂੰ ਇਸ ਚੀਜ਼ ਦੀ ਉਡੀਕ ਹੀ ਰਹਿੰਦੀ ਹੈ ਕਿ ਫੰਕਸ਼ਨ ਮਨਾਇਆ ਜਾਵੇ ਤੀਜ ਦਾ। ਤਾਂ ਬੱਚਿਆਂ ਦੀ ਪੁਰਜ਼ੋਰ ਡਿਮਾਂਡ ਦੇ ਉੱਤੇ ਆਪਾਂ ਨੇ ਇਹ ਜਿਹੜਾ ਫੰਕਸ਼ਨ ਹੈ ਮਨਾਇਆ ਤੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਬਹੁਤ ਜ਼ਿਆਦਾ ਬੱਚਿਆਂ ਦੇ ਵਿੱਚ ਮਤਲਬ ਜੋਸ਼ ਪੂਰਾ ਸੀਗਾ ਆਪਣੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ। ਗਿੱਧਾ, ਭੰਗੜਾ, ਬੋਲੀਆਂ, ਸਕਿੱਟ, ਬਹੁਤ ਮਤਲਬ ਬੱਚਿਆਂ ਨੇ ਆਪਣੇ ਵੱਲੋਂ ਪੂਰੀ ਤਿਆਰੀ ਕੀਤੀ ਹੋਈ ਸੀ।
ਅਸੀਂ ਤਸਵੀਰ ਦੇਖਿਆ, ਖਾਸ ਤੌਰ ਤੇ ਕੁੜੀਆਂ ਹੀ ਜਿਹੜੀਆਂ ਵਧਾਈਆਂ ਗਈਆਂ ਸੀ।
ਨਹੀਂ, ਜਿਹੜਾ ਇਹ ਤੀਜ ਦਾ ਤਿਉਹਾਰ ਹੈ, ਉਹ ਤੁਹਾਨੂੰ ਪਤਾ ਹੀ ਹੈ ਜਿਵੇਂ ਸਪੈਸ਼ਲ ਉਹ ਕੁੜੀਆਂ ਲਈ ਹੁੰਦਾ। ਤਾਂ ਜਿਹੜਾ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਸੀ, ਇਹ ਸਪੈਸ਼ਲ ਕੁੜੀਆਂ ਲਈ ਸੀ। ਤਾਂ ਇਹਦੇ ਵਿੱਚ ਸਿਰਫ ਮੁੰਡਿਆਂ ਤੋਂ ਹੈਲਪ ਜ਼ਰੂਰ ਲਈ ਗਈ ਸੀ, ਬਟ ਫੰਕਸ਼ਨ ਕੁੜੀਆਂ ਲਈ ਹੀ ਰੱਖਿਆ ਗਿਆ ਸੀ।
ਤਸਵੀਰ ਦੇਖੇ, ਸਾਰੇ ਬੱਚਿਆਂ ਨੇ ਪੰਜਾਬੀ ਸੂਟ ਹੈ ਜਿਹੜਾ ਤਾਂ ਪਾਇਆ ਹੋਇਆ ਸੀ।
ਹਾਂਜੀ ਹਾਂ, ਉਹਨਾਂ ਨੂੰ ਇਹ ਚੀਜ਼ ਕਹੀ ਗਈ ਸੀ, ਉਹਨਾਂ ਦੇ ਪੇਰੈਂਟਸ ਨੂੰ, ਮਾਂ-ਬਾਪ ਨੂੰ ਉਹਨਾਂ ਨੂੰ ਕਿਹਾ ਗਿਆ ਸੀ ਕਿ ਬੱਚੇ ਨੇ ਜਿਹੜੇ ਉਹ ਅੱਜ ਪੰਜਾਬੀ ਸੂਟ ਦੇ ਵਿੱਚ, ਸੂਟ ਸਲਵਾਰ ਦੇ ਵਿੱਚ ਆਉਣਗੇ, ਤਾਂ ਜੋ ਆਪਾਂ ਪੰਜਾਬੀ ਸੱਭਿਆਚਾਰ ਨੂੰ ਦਰਸਾ ਸਕੀਏ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਹੈ ਉਹ ਬਹੁਤ ਹੀ ਵਧੀਆ ਹੈ, ਉਸ ਦੇ ਵਿੱਚ ਸੁਹੱਪਣ ਜ਼ਿਆਦਾ ਨਜ਼ਰ ਆਉਂਦਾ।
ਤਾਂ ਵਧੀਆ ਰਿਹਾ ਪ੍ਰੋਗਰਾਮ?
ਬਹੁਤ ਵਧੀਆ, ਬਹੁਤ ਵਧੀਆ।
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋ ਗਈਆਂ ਇਕੱਠੀਆਂ। ਬੱਲੇ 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 ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ।